ਪੰਜਾਬ 'ਚ ਆਏ ਹੜ੍ਹ ਤੋਂ ਬਾਅਦ ਫੰਡ ਨੂੰ ਲੈ ਕੇ, ਰਾਹਤ ਨੂੰ ਲੈ ਕੇ, ਪੈਕੇਜ ਨੂੰ ਲੈ ਕੇ ਲਗਾਤਾਰ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ, ਪਰ ਇਸ ਸਿਆਸਤ ਦੇ ਵਿਚਕਾਰ ਲਾਪਰਵਾਹੀਆਂ ਜਾਂ ਕਹਿ ਲਈਏ ਕਿ ਨਲਾਇਕੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ। ਨਲਾਇਕੀਆਂ ਤੇ ਨਾਕਾਮੀਆਂ ਵਰਡ ਜਾਂ ਲਾਪਰਵਾਹੀਆਂ ਵਰਡ ਇਸ ਕਰਕੇ ਯੂਜ਼ ਕਰ ਰਹੇ ਹਾਂ ਕਿ ਲਗਾਤਾਰ ਪਿਛਲੇ 1 ਮਹੀਨੇ ਤੋਂ ਪੰਜਾਬ ਦੀ ਸਰਕਾਰ ਕੇਂਦਰ ਦੀ ਸਰਕਾਰ ਤੇ ਸਵਾਲ ਖੜੇ ਕਰ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਹੋਣ ਜਾਂ ਹੋਰ ਬਾਕੀ ਮੰਤਰੀ ਹੋਣ, ਰੋਜ਼ਾਨਾ 1, 2, 3 ਪ੍ਰੈਸ ਕਾਨਫਰੰਸ ਕਰਕੇ ਪਿਛਲੇ ਕੁਝ ਦਿਨ ਸਵਾਲ ਖੜੇ ਕਰਦੇ ਰਹੇ ਕਿ 20,000 ਕਰੋੜ ਰੁਪਏ ਪੰਜਾਬ ਨੂੰ ਚਾਹੀਦਾ, ਪਰ ਕੇਂਦਰ ਸਰਕਾਰ ਨਹੀਂ ਦੇ ਰਹੀ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ ਸੀ, ਜਿਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮਦਦ ਦਾ ਭਰੋਸਾ ਦਿੱਤਾ, ਪਰ ਜੋ ਬਾਅਦ ਚ ਬਿਆਨ ਆਇਆ ਉਹਦੇ ਸਾਫ਼ ਤੌਰ ਤੇ ਕਿਹਾ ਕਿ ਅਜੇ ਤੱਕ ਕੋਈ ਰਿਪੋਰਟ ਪੰਜਾਬ ਸਰਕਾਰ ਨੇ ਬਣਾ ਕੇ ਨਹੀਂ ਭੇਜੀ ਹੈ। ਹੁਣ ਤੁਸੀਂ ਸਮਝੇ ਹੋਵੋਗੇ ਕਿ ਨਲਾਇਕੀ, ਲਾਪਰਵਾਹੀ ਵਰਡ ਕਿਉਂ ਵਰਤਿਆ ਗਿਆ। ਔਰ ਖਬਰ ਇਹ ਹੈ ਕਿ ਹੁਣ ਤੱਕ ਵੀ ਪੰਜਾਬ ਸਰਕਾਰ ਨੇ ਅੱਜ ਦੀ ਤਰੀਕ ਤੱਕ ਵੀ ਕੋਈ ਰਿਪੋਰਟ ਬਣਾ ਕੇ ਕੇਂਦਰ ਸਰਕਾਰ ਨੂੰ ਨਹੀਂ ਭੇਜੀ ਕਿ ਕਿੰਨਾ ਕੁ ਨੁਕਸਾਨ ਪੰਜਾਬ 'ਚ ਹੜ੍ਹਾਂ ਕਰਕੇ ਹੋਇਆ ਹੈ, ਕਿਸ ਤਰ੍ਹਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਕਿ ਇਹ ਰਿਪੋਰਟ ਕੇਂਦਰ ਸਰਕਾਰ 2 ਤੋਂ 3 ਵਾਰ ਮੰਗ ਚੁੱਕੀ ਹੈ, ਪਰ ਬਾਵਜੂਦ ਉਸ ਦੇ ਹੁਣ ਤੱਕ ਪੰਜਾਬ ਸਰਕਾਰ ਨੇ ਰਿਪੋਰਟ ਤਿਆਰ ਨਹੀਂ ਕੀਤੀ ਹੈ। ਅੱਜ ਵੀ ਇੱਕ ਅਹਿਮ ਮੀਟਿੰਗ ਇਸ ਰਿਪੋਰਟ ਨੂੰ ਲੈ ਕੇ, ਸਮੀਖਿਆ ਨੂੰ ਲੈ ਕੇ ਹੋਈ ਹੈ ਕੈਪ ਸਿਨਹਾ ਦੀ ਅਗਵਾਈ ਦੇ ਵਿੱਚ, ਜਿਹੜੇ ਕਿ ਚੀਫ ਸੈਕਟਰੀ ਨੇ। ਪਰ ਸਵਾਲ ਵੱਡਾ ਹੈ ਕਿ ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ, ਪਰ ਨਤੀਜਾ ਉਹੀ ਰਿਹਾ, ਜ਼ੀਰੋ। ਸੋ ਜਿੱਥੇ ਇੱਕ ਪਾਸੇ ਪੰਜਾਬ ਦੀ ਸਰਕਾਰ ਕੇਂਦਰ ਨੂੰ ਸਵਾਲ ਖੜੇ ਕਰ ਰਹੀ ਹੈ ਕਿ ਫੰਡ ਨਹੀਂ ਦਿੱਤੇ ਜਾ ਰਹੇ, ਕੇਂਦਰ ਸਰਕਾਰ ਪੰਜਾਬ ਤੇ ਸਵਾਲ ਖੜੇ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਪੰਜਾਬ ਤੇ ਸਵਾਲ ਖੜੇ ਕਰ ਰਹੀ ਹੈ ਕਿ ਭਾਈ ਰਿਪੋਰਟ ਤਾਂ ਬਣਾ ਕੇ ਭੇਜੋ, ਉਸ ਵਿਚਕਾਰ ਇੱਕ ਝੂਠ ਕਿਤੇ ਨਾ ਕਿਤੇ ਸਾਫ਼ ਪੰਜਾਬ ਸਰਕਾਰ ਦਾ ਨਜ਼ਰ ਆ ਰਿਹਾ ਹੈ ਕਿ ਹੁਣ ਤੱਕ ਵੀ ਪੰਜਾਬ ਸਰਕਾਰ ਵੱਲੋਂ ਰਿਪੋਰਟ ਨਹੀਂ ਬਣਾ ਕੇ ਭੇਜੀ ਗਈ। ਸਗੋਂ ਮੀਟਿੰਗਾਂ ਦਾ ਦੌਰ ਅਜੇ ਵੀ ਚੱਲ ਰਿਹਾ ਹੈ, ਕੋਈ ਰਿਪੋਰਟ ਭੇਜਣੀ ਤੇ ਦੂਰ ਦੀ ਗੱਲ, ਤਿਆਰ ਹੀ ਨਹੀਂ ਹੋਈ। ਸੋ ਕੁੱਲ ਮਿਲਾ ਕੇ ਨਲਾਇਕੀ ਜਾਂ ਕਹਿ ਲਈਏ ਕਿ ਲਾਪਰਵਾਹੀ ਪੰਜਾਬ ਸਰਕਾਰ ਦੀ ਹੜ੍ਹ ਪੀੜਤਾਂ ਨੂੰ ਲੈ ਕੇ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਔਰ ਇਸ ਮਸਲੇ ਤੇ ਜਿਹੜੀ ਸਿਆਸਤ ਹੈ ਉਹ ਪਿਛਲੇ ਕਈ ਦਿਨਾਂ 'ਚ ਲਗਾਤਾਰ ਸਰਗਰਮ ਹੋਈ। 12,000 ਕਰੋੜ ਦੀ ਗੱਲ ਹੁੰਦੀ ਰਹੀ, 1600 ਕਰੋੜ ਦੀ ਗੱਲ ਪੰਜਾਬ ਸਰਕਾਰ ਸਵਾਲ ਖੜੀ ਕਰਦੀ ਰਹੀ ਕਿ 1600 ਕਰੋੜ ਦਾ ਫੰਡ ਕਾਫੀ ਨਹੀਂ ਹੈ, ਹੋਰ ਦੇ ਕੇ ਜਾਣਾ ਚਾਹੀਦਾ ਸੀ, ਜਦਕਿ ਕੇਂਦਰ ਸਰਕਾਰ ਲਗਾਤਾਰ ਪੰਜਾਬ ਸਰਕਾਰ ਤੇ ਸਵਾਲ ਖੜੇ ਕਰ ਰਹੀ ਹੈ ਕਿ ਪਹਿਲਾਂ ਤੋਂ ਹੀ 12,000 ਕਰੋੜ ਤੋਂ ਵੱਧ ਦਾ ਫੰਡ ਪੰਜਾਬ ਕੋਲ ਪਿਆ ਹੈ ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚ, ਪਰ ਉਹ ਸਰਕਾਰ ਨਹੀਂ ਵਰਤ ਰਹੀ ਹੈ, ਗਿਆ ਕਿੱਥੇ? ਸੋ ਪੁਰਾਣੇ ਪੈਸੇ ਨੂੰ ਲੈ ਕੇ ਸਵਾਲ ਹੈ, ਪਰ ਰਿਪੋਰਟਾਂ ਹੁਣ ਤੱਕ ਨਹੀਂ ਬਣ ਗਈਆਂ ਜਾਂ ਗਈਆਂ ਕੇਂਦਰ ਸਰਕਾਰ ਕੋਲ, ਜਿਸ ਤੋਂ ਬਾਅਦ ਸਵਾਲ ਜਿਹੜੇ ਨੇ ਪੰਜਾਬ ਸਰਕਾਰ ਤੇ ਵੱਧ ਖੜੇ ਹੋ ਰਹੇ ਨੇ, ਸਵਾਲ ਜਿਹੜੇ ਨੇ ਪੰਜਾਬ ਸਰਕਾਰ ਤੋਂ ਵੱਧ ਪੁੱਛੇ ਜਾ ਰਹੇ ਨੇ, ਜਾਂ ਕਹਿ ਲਈਏ ਕਿ ਸਿੱਧੇ ਤੌਰ ਤੇ ਪੰਜਾਬ ਸਰਕਾਰ ਸਵਾਲਾਂ ਦੇ ਕਟਘਰੇ 'ਚ ਖੜੀ ਨਜ਼ਰ ਆ ਰਹੀ ਹੈ। ਹੁਣ ਕਦੋਂ ਰਿਪੋਰਟ ਬਣੇਗੀ, ਕਦੋਂ ਸਰਕਾਰ ਕੋਲ ਜਾਏਗੀ, ਕਦੋਂ ਉਹਦਾ ਮੁਲਾਂਕਣ ਕੀਤਾ ਜਾਏਗਾ ਤੇ ਕਦੋਂ ਪੰਜਾਬ ਦੇ ਲੋਕਾਂ ਨੂੰ ਮੁਆਵਜ਼ਾ ਮਿਲੇਗਾ, ਇਹ ਅਜੇ ਬਹੁਤ ਦੂਰ ਦੀ ਕੜੀ ਨਜ਼ਰ ਆ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਜਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਕੁਝ ਦਿਨ ਪਹਿਲਾਂ ਕਹਿ ਰਹੇ ਸੀ ਕਿ ਦੀਵਾਲੀ ਤੋਂ ਪਹਿਲਾਂ ਲੋਕਾਂ ਨੂੰ ਪੈਸਾ ਮਿਲਣਾ ਸ਼ੁਰੂ ਹੋ ਜਾਏਗਾ। ਸੋ ਜਨਾਬ ਜੀ, ਦੀਵਾਲੀ ਨੂੰ ਤਾਂ ਮਹਿਜ਼ 10 ਦਿਨ ਰਹਿ ਗਏ ਹੈ, ਅਜੇ ਤੱਕ ਰਿਪੋਰਟ ਬਣ ਕੇ ਨਾ ਜਾਣਾ, ਫਿਰ ਉਹਦਾ ਮੁਲਾਂਕਣ ਕੇਂਦਰ ਦੀਆਂ ਟੀਮਾਂ ਜਾਂ ਕੇਂਦਰ ਦੀ ਸਰਕਾਰ ਕਰੇਗੀ, ਉਸ ਤੋਂ ਬਾਅਦ ਫੰਡ ਰਿਲੀਜ਼ ਦਾ ਪ੍ਰੋਸੈਸ ਸ਼ੁਰੂ ਹੋਏਗਾ, ਉਸ ਤੋਂ ਬਾਅਦ ਤੁਸੀਂ ਅੱਗੇ ਭੇਜੋਗੇ, ਤਾਂ ਇਹਨਾਂ 10 ਦਿਨਾਂ ਦੇ ਵਿੱਚ ਕਿਹੜੀ ਕੁ ਸੁਪਰ ਪਾਵਰ ਪੰਜਾਬ ਸਰਕਾਰ ਕੋਲ ਆ ਜਾਏਗੀ ਕਿ ਇਹ ਸਾਰੇ ਕੰਮ ਹੋ ਜਾਣਗੇ? ਸਵਾਲ ਬਹੁਤ ਵੱਡੇ ਨੇ, ਲਾਪਰਵਾਹੀਆਂ ਹੀ ਨੇ ਜਾਂ ਕਹਿ ਲਈਏ ਕਿ ਨਲਾਇਕੀਆਂ ਨੇ ਪੰਜਾਬ ਸਰਕਾਰ ਦੀਆਂ, ਜਿਸ ਕਰਕੇ ਅਸੀਂ ਮੰਨ ਸਕਦੇ ਹਾਂ ਕਿ ਸਰਕਾਰ ਸਵਾਲਾਂ ਦੇ ਘੇਰੇ 'ਚ ਔਰ ਸਿਆਸਤ ਹੜ੍ਹਾਂ ਨੂੰ ਲੈ ਕੇ, ਫੰਡ ਨੂੰ ਲੈ ਕੇ ਲਗਾਤਾਰ ਹੋ ਰਹੀ ਹੈ।